India to Canada channel ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਹੁਣ ਕੈਨੇਡਾ ਤੋਂ ਪੰਜ ਵੱਡੀਆਂ ਖੁਸ਼ਖਬਰੀਆਂ ਨਿਕਲ ਕੇ ਆ ਰਹੀਆਂ ਹਨ, ਕਿਉਂਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਫਰਵਰੀ ਮਹੀਨੇ ਦੇ ਲਈ ਕਰ ਦਿੱਤੇ ਹਨ ਪੰਜ ਵੱਡੇ ਐਲਾਨ। ਜੀ ਹਾਂ, ਪਹਿਲੇ ਵੱਡੇ ਐਲਾਨ ਦੀ ਗੱਲ ਕਰੀਏ ਤੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਪੰਜਾਬੀ ਭਾਰਤੀ ਸਟੂਡੈਂਟਾਂ ਨੂੰ PR ਦੇਣ ਦੇ ਲਈ ਨਵੇਂ Tr to PR pathway open ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਹੁਣ ਕੈਨੇਡਾ ਦੇ ਵਿੱਚ ਜਿਹੜੇ ਪੰਜਾਬੀ ਭਾਰਤੀ ਸਟੂਡੈਂਟ ਪਿਛਲੇ ਲੰਬੇ ਸਮੇਂ ਤੋਂ ਰਹਿ ਰਹੇ ਹਨ ਤੇ ਉਹਨਾਂ ਨੂੰ ਰਹਿੰਦਿਆਂ ਹੋਇਆਂ 4 ਤੋਂ 5 ਸਾਲ ਦਾ ਸਮਾਂ ਹੋ ਚੁੱਕਾ ਹੈ ਤੇ ਉਹ ਕੈਨੇਡਾ ਦੇ ਵਿੱਚ ਲਗਾਤਾਰ ਆਪਣਾ ਯੋਗਦਾਨ ਟੈਕਸ ਦੇ ਰਾਹੀਂ ਪਾ ਰਹੇ ਹਨ, ਸੋ ਅਜਿਹੇ ਸਟੂਡੈਂਟਾਂ ਦੇ ਲਈ ਹੁਣ ਜਿਹੜਾ ਕਿ ਨਵਾਂ PR ਪਾਥਵੇ ਓਪਨ ਕੀਤਾ ਜਾਵੇਗਾ, ਜਿਸ ਦੇ ਤਹਿਤ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ 14,000 ਤੋਂ ਵੱਧ ਕੰਸਟਰਕਸ਼ਨ ਵਰਕਰਾਂ ਨੂੰ PR ਦਿੱਤੀ ਜਾਵੇਗੀ, ਜੋ ਕਿ ਕੰਸਟਰਕਸ਼ਨ ਲਾਈਨ ਦੇ ਵਿੱਚ ਪਿਛਲੇ ਕਾਫੀ ਸਾਲਾਂ ਤੋਂ ਕੰਮ ਕਰ ਰਹੇ ਹਨ ਤੇ ਉਹ ਸਟੂਡੈਂਟ ਵੀਜ਼ਾ ਦੇ ਉੱਤੇ ਕੈਨੇਡਾ ਦੇ ਵਿੱਚ ਆਏ ਸਨ। ਸੋ ਉਹਨਾਂ ਦੇ ਲਈ ਹੁਣ ਇਹ PR ਦਾ ਨਵਾਂ PR ਪਾਥਵੇ ਓਪਨ ਕਰ ਦਿੱਤਾ ਗਿਆ ਹੈ। ਇਸ ਤੋਂ ਬਾਅਦ ਦੂਸਰੀ ਅਪਡੇਟ ਦੀ ਗੱਲ ਕਰੀਏ ਤੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਸਾਲ 2025 ਦੇ ਦੌਰਾਨ ਵੀ ਜਿੱਥੇ ਕਿ ਵੱਧ ਤੋਂ ਵੱਧ ਪੰਜਾਬੀ ਭਾਰਤੀ ਸਟੂਡੈਂਟ ਹੋਣ ਜਾਂ ਫਿਰ ਇੰਟਰਨੈਸ਼ਨਲ ਸਟੂਡੈਂਟ ਹੋਣ, ਸੋ ਉਹਨਾਂ ਨੂੰ ਜਿਨ੍ਹਾਂ ਨੂੰ ਫ੍ਰੈਂਚ ਦੀ ਭਾਸ਼ਾ ਦੀ ਮੁਹਾਰਤ ਚੰਗੀ ਤਰ੍ਹਾਂ ਹਾਸਲ ਸੀ, ਉਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ PR ਦਿੱਤੀ ਗਈ ਹੈ। ਸੋ ਇਸੇ ਲਈ ਹੀ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਅਤੇ ਮੰਤਰੀ ਲੀਨਾ ਮੈਟਲੇ ਦੇ ਵੱਲੋਂ ਵੀ ਕਿਹਾ ਜਾਂਦਾ ਰਿਹਾ ਹੈ ਕਿ ਜਿਹੜੇ ਫ੍ਰੈਂਚ ਭਾਸ਼ਾ ਬੋਲਣੀ, ਇਸ ਤੋਂ ਇਲਾਵਾ ਲਿਖਣੀ ਸਿੱਖ ਗਏ ਹਨ ਜਾਂ ਫਿਰ ਚੰਗੀ ਤਰ੍ਹਾਂ ਜਾਣਦੇ ਆ ਫ੍ਰੈਂਚ ਭਾਸ਼ਾ, ਸੋ ਉਹਨਾਂ ਨੂੰ ਆਸਾਨੀ ਦੇ ਨਾਲ ਆਉਣ ਵਾਲੇ ਸਾਲਾਂ ਦੇ ਦੌਰਾਨ ਵੀ PR ਮਿਲ ਸਕਦੀ ਹੈ। ਸੋ 5000 ਦਾ ਵੱਧ ਕੋਟਾ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਸਿਰਫ ਫ੍ਰੈਂਚ ਬੋਲਣ ਵਾਲਿਆਂ ਦੇ ਲਈ ਹੀ ਰੱਖਿਆ ਗਿਆ ਹੈ। ਇਸ ਤੋਂ ਬਾਅਦ ਅਗਲੀ ਅਪਡੇਟ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਜਿਹੜੇ ਵੀ ਹੁਣ ਪਰਿਵਾਰਕ ਮੈਂਬਰ ਵੀਜ਼ਾ ਲੈਣਾ ਚਾਹੁੰਦੇ ਆ, ਸੋ ਉਹਨਾਂ ਨੂੰ ਆਸਾਨ ਤਰੀਕੇ ਦੇ ਨਾਲ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਵੀਜ਼ਾ ਜਾਰੀ ਕੀਤਾ ਜਾਵੇਗਾ। ਤੇ ਦੱਸਿਆ ਜਾ ਰਿਹਾ ਹੈ ਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਸਾਲ 2026 ਦੇ ਦੌਰਾਨ ਇੱਕ ਵੱਖਰੀ ਕੈਟੇਗਰੀ ਲਾਂਚ ਕੀਤੀ ਜਾ ਸਕਦੀ ਹੈ, ਜਿਸ ਦੇ ਵਿੱਚ ਕਿ ਜਿਹੜੇ ਪਰਿਵਾਰਕ ਮੈਂਬਰ ਆਪਣੇ ਸੱਦਣਾ ਚਾਹੁੰਦੇ ਆ ਕੈਨੇਡਾ ਦੇ ਵਿੱਚ, ਭੈਣ ਭਰਾ, ਮਾਤਾ ਪਿਤਾ, ਸੋ ਉਹਨਾਂ ਨੂੰ 90 ਦਿਨ ਦਾ ਇੱਕ ਟੂਰਿਸਟ ਵੀਜ਼ਾ ਜਾਰੀ ਕੀਤਾ ਜਾ ਸਕਦਾ ਹੈ, ਜਿਸ ਦੇ ਕਾਰਨ ਕਿ ਉਹਨਾਂ ਦਾ ਜਿਹੜਾ ਵੀਜ਼ਾ ਰਿਫਿਊਜ਼ ਹੋਣ ਦੀ ਦਰ ਆ ਉਹ ਕਾਫੀ ਜ਼ਿਆਦਾ ਘੱਟ ਹੋਵੇਗੀ। ਸੋ ਇਹ ਫੈਮਿਲੀ ਮੈਂਬਰਾਂ ਦੇ ਲਈ ਇੱਕ ਨਵਾਂ visa programme open Canada immigration ਵਿਭਾਗ ਦੇ ਵੱਲੋਂ ਕੀਤਾ ਜਾ ਸਕਦਾ ਹੈ। ਇਸ ਤੋਂ ਬਾਅਦ ਅਗਲੀ ਅਪਡੇਟ ਦੀ ਗੱਲ ਕਰੀਏ ਤੇ ਕੈਨੇਡਾ ਦੇ ਵਿੱਚ ਪੰਜਾਬੀ ਭਾਰਤੀ ਸਟੂਡੈਂਟ ਜਿੱਥੇ ਕਿ ਪਿਛਲੇ ਸਾਲਾਂ ਦੇ ਦੌਰਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ, ਸੋ ਉਹਨਾਂ ਦੇ ਵੱਲੋਂ ਹੁਣ PR ਦੇ ਲਈ ਜਿੱਥੇ ਕਿ ਸੰਘਰਸ਼ ਕੀਤਾ ਜਾ ਰਿਹਾ ਹੈ। ਸੋ ਇਸੇ ਦੌਰਾਨ ਕੈਨੇਡਾ ਦੇ ਵਿੱਚ ਜਿਹੜੇ ਕਾਲਜ ਹਨ ਉਹ ਵੀ ਪੰਜਾਬੀ ਭਾਰਤੀ ਸਟੂਡੈਂਟਾਂ ਦੀਆਂ ਫੀਸਾਂ ਦੇ ਨਾਲ ਹੀ ਚੱਲਦੇ ਹਨ। ਸੋ ਇਹ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੂੰ ਵੀ ਹੁਣ ਪਤਾ ਲੱਗ ਚੁੱਕਾ ਹੈ ਤੇ ਕੈਨੇਡਾ ਦੇ ਵਿੱਚ ਕਾਲਜਾਂ ਨੂੰ ਤੇ ਕਾਲਜਾਂ ਦੇ ਵਿੱਚ ਪੜ੍ਹਾਉਣ ਵਾਲੇ ਟੀਚਰਾਂ ਨੂੰ ਵੀ ਪਤਾ ਲੱਗ ਚੁੱਕਾ ਹੈ। ਸੋ ਹੁਣ ਉਹਨਾਂ ਦੇ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਜਿਹੜੇ ਪੰਜਾਬੀ ਭਾਰਤੀ ਸਟੂਡੈਂਟਾਂ ਦੇ ਵੀਜ਼ੇ ਬੰਦ ਕੀਤੇ ਗਏ ਹਨ ਉਹਨਾਂ ਨੂੰ ਦੁਬਾਰਾ ਖੋਲ੍ਹਿਆ ਜਾਵੇ ਤੇ ਜਿਹੜੇ ਸਟੂਡੈਂਟ ਕੈਨੇਡਾ ਦੇ ਵਿੱਚ ਆਲਰੇਡੀ ਰਹਿ ਰਹੇ ਹਨ ਤੇ ਉਹ PR ਦੀ ਵੇਟ ਕਰ ਰਹੇ ਹਨ, ਸੋ ਉਹਨਾਂ ਨੂੰ ਵੀ PR ਦਿੱਤੀ ਜਾਵੇ, ਨਹੀਂ ਤੇ ਕੈਨੇਡਾ ਦੇ ਵਿੱਚ ਆਉਣ ਵਾਲੇ ਸਮੇਂ ਦੇ ਦੌਰਾਨ ਦਰਜਨਾਂ ਹੀ ਕਾਲਜ ਬੰਦ ਹੋ ਜਾਣਗੇ ਤੇ ਇਸ ਤੋਂ ਇਲਾਵਾ ਜਿਹੜੇ ਟੀਚਰ ਆ ਪੜ੍ਹਾਉਣ ਵਾਲੇ, ਉਹਨਾਂ ਦੀਆਂ ਵੀ ਜੋਬਾਂ ਲਗਾਤਾਰ ਜਾ ਰਹੀਆਂ ਹਨ। ਕਈ ਪ੍ਰੋਗਰਾਮ ਬੰਦ ਹੋ ਰਹੇ ਹਨ, ਕਿਉਂਕਿ ਜਿਹੜਾ ਸਾਲ 2022 ਅਤੇ 23 ਸੀ, ਉਸ ਦੌਰਾਨ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹਰੇਕ ਸਾਲ ਦੇ ਵਿੱਚ 8 ਤੋਂ 9 ਲੱਖ ਸਟੂਡੈਂਟਾਂ ਨੂੰ ਸੱਦਿਆ ਜਾਂਦਾ ਸੀ, ਪੂਰੇ ਇੰਟਰਨੈਸ਼ਨਲ ਸਟੂਡੈਂਟਾਂ ਨੂੰ, ਜਿਸ ਦੇ ਵਿੱਚ ਕਿ ਸਭ ਤੋਂ ਵੱਡੀ ਗਿਣਤੀ ਪੰਜਾਬੀ ਸਟੂਡੈਂਟਾਂ ਦੀ ਹੁੰਦੀ ਸੀ, ਜੋ ਕਿ 5 ਤੋਂ 6 ਲੱਖ ਤੱਕ ਪਹੁੰਚ ਜਾਂਦੀ ਸੀ। ਪਰ ਇਸ ਸਾਲ 2026 ਦੇ ਦੌਰਾਨ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਪੂਰੇ ਵਰਲਡ ਤੋਂ ਜਿਹੜੇ ਸਟੂਡੈਂਟ ਕੈਨੇਡਾ ਦੇ ਵਿੱਚ ਸੱਦੇ ਜਾਣੇ ਆ, ਉਹਨਾਂ ਦੀ ਗਿਣਤੀ ਸਿਰਫ 1,55,000 ਆ। ਸੋ ਜਿਸ ਦੇ ਵਿੱਚ ਕਿ ਤੁਸੀਂ ਦੇਖ ਸਕਦੇ ਹੋ ਕਿ 1 ਲੱਖ ਦੇ ਕਰੀਬ ਹੀ ਸਟੂਡੈਂਟ ਸ਼ਾਇਦ ਉਹ ਜਿਹੜੇ ਪੰਜਾਬ ਅਤੇ ਭਾਰਤ ਤੋਂ ਹੋਣਗੇ। ਸੋ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੂੰ ਪਤਾ ਹੈ ਕਿ ਜੇਕਰ ਇੰਡੀਅਨ ਸਟੂਡੈਂਟਸ ਦੇ ਲਈ ਦਰਵਾਜ਼ੇ ਨਹੀਂ ਖੋਲ੍ਹੇ ਜਾਂਦੇ ਤੇ ਆਉਣ ਵਾਲੇ ਸਮੇਂ ਦੇ ਦੌਰਾਨ ਉਹਨਾਂ ਦੇ ਕਾਲਜ ਵੀ ਬੰਦ ਹੋਣਗੇ ਤੇ ਇਸ ਤੋਂ ਇਲਾਵਾ ਕੋਰਸ ਵੀ ਬੰਦ ਹੋਣਗੇ ਤੇ ਟੀਚਰ ਵੀ ਬੇਰੁਜ਼ਗਾਰ ਹੋ ਜਾਣਗੇ। ਸੋ ਕੈਨੇਡਾ ਇਮੀਗ੍ਰੇਸ਼ਨ ਨੂੰ ਹੁਣ ਆਉਣ ਵਾਲੇ ਇਨਟੇਕ ਦੇ ਦੌਰਾਨ ਸਟੂਡੈਂਟ ਵੀਜ਼ੇ ਵੀ ਓਪਨ ਕਰਨੇ ਪੈਣਗੇ ਤੇ ਸਟੂਡੈਂਟਾਂ ਨੂੰ PR ਵੀ ਦੇਣੀ ਪਵੇਗੀ, ਕਿਉਂਕਿ ਕੈਨੇਡਾ ਦੇ ਵਿੱਚ ਲਗਾਤਾਰ ਸਟੂਡੈਂਟਾਂ ਦੀ ਜਿਹੜੀ ਗਿਣਤੀ ਆ ਉਹ ਕਾਫੀ ਜ਼ਿਆਦਾ ਘਟ ਚੁੱਕੀ ਹੈ। ਸੋ ਜਿਸ ਦੇ ਕਾਰਨ ਕੈਨੇਡਾ ਦੇ ਕਾਲਜ ਅਤੇ ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਕਾਲਜਾਂ ਦੇ ਜਿਹੜੇ ਪ੍ਰੋਗਰਾਮ ਚਲਾਏ ਜਾਂਦੇ ਆ, ਉਹ ਵੀ ਕਾਫੀ ਜ਼ਿਆਦਾ ਵੱਡੇ ਲੈਵਲ ਦੇ ਉੱਤੇ ਉਹਨਾਂ ਦਾ ਨੁਕਸਾਨ ਹੋ ਰਿਹਾ ਹੈ। ਇਸ ਤੋਂ ਬਾਅਦ ਅਗਲੀ ਅਪਡੇਟ ਦੀ ਗੱਲ ਕਰੀਏ ਤੇ ਕੈਨੇਡਾ ਦੇ ਵਿੱਚ ਜਿੱਥੇ ਸਾਲ 2030 ਤੱਕ ਹੁਣ ਉਹਨਾਂ ਦੀ ਕਾਫੀ ਵੱਡੀ ਗਿਣਤੀ ਦੇ ਵਿੱਚ ਪੋਪੂਲੇਸ਼ਨ ਹੈ ਜਿਹੜੀ ਉਹ ਬਜ਼ੁਰਗ ਹੋ ਜਾਵੇਗੀ, 60 ਸਾਲ ਤੋਂ ਉੱਪਰ ਉਹਨਾਂ ਦੀ ਉਮਰ ਹੋ ਜਾਵੇਗੀ, ਜਿਸ ਤੋਂ ਬਾਅਦ ਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੂੰ ਹੁਣ ਕਾਫੀ ਵੱਡੀ ਗਿਣਤੀ ਦੇ ਵਿੱਚ ਕੰਸਟਰਕਸ਼ਨ ਵਰਕਰ, ਇਸ ਤੋਂ ਇਲਾਵਾ ਪਲੰਬਰ, ਇਲੈਕਟ੍ਰੀਸ਼ੀਅਨ ਅਤੇ ਕਾਰਪੈਂਟਰ ਵਰਗੇ ਜਿਹੜੇ ਸਕਿੱਲ ਵਰਕਰ ਦੇ ਤੌਰ ਦੇ ਉੱਤੇ ਕੰਮ ਕਰਦੇ ਆ, ਅਜਿਹੇ ਜਿਹੜੇ ਆ ਉਹ ਸਕਿੱਲ ਵਰਕਰ ਚਾਹੀਦੇ ਹਨ। ਸੋ ਜਿਸ ਦੇ ਕਾਰਨ ਕੈਨੇਡਾ ਦੇ ਪੇਂਡੂ ਇਲਾਕਿਆਂ ਦੇ ਵਿੱਚ ਖਾਸ ਤੌਰ ਦੇ ਉੱਤੇ ਇਹਨਾਂ ਦੀ ਵੱਡੀ ਕਮੀ ਪਾਈ ਜਾਂਦੀ ਰਹੀ ਹੈ। ਸੋ ਇਹੀ ਹੁਣ ਵੱਡਾ ਮੁੱਦਾ ਹੈ ਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਦੌਰਾਨ LMI work permit ਵੀ ਓਪਨ ਕਰਨ ਦਾ ਐਲਾਨ ਜਿਹੜਾ ਕਰ ਦਿੱਤਾ ਗਿਆ ਹੈ, ਕਿਉਂਕਿ ਬ੍ਰਿਟਿਸ਼ ਕੋਲੰਬੀਆ, ਵੈਨਕੂਵਰ ਕੈਨੇਡਾ ਦਾ ਇੱਕ ਸਭ ਤੋਂ ਵੱਡਾ ਸੂਬਾ ਮੰਨਿਆ ਜਾਂਦਾ ਹੈ, ਜਿਸ ਦੇ ਵਿੱਚ ਕਿ ਹੁਣ ਬੇਰੁਜ਼ਗਾਰੀ ਦਰ 6% ਤੋਂ ਹੇਠਾਂ ਆ ਚੁੱਕੀ ਹੈ, ਜਿੱਥੇ ਕਿ ਹੁਣ LMI work permit ਪਹਿਲਾਂ ਦੀ ਤਰ੍ਹਾਂ ਓਪਨ ਕਰ ਦਿੱਤੇ ਜਾਣਗੇ, ਜਿਵੇਂ ਕਿ ਕਰੋਨਾ ਤੋਂ ਬਾਅਦ ਜਿਹੜੇ ਟੂਰਿਸਟ ਵਿਜ਼ਟਰ ਵੀਜ਼ਾ ਦੇ ਉੱਤੇ ਜਾ ਕੇ ਵੀ ਵਰਕ ਪਰਮਿਟ ਲੈ ਲੈਂਦੇ ਸਨ, ਜਾਂ ਫਿਰ ਜਿਹੜੇ ਸਟੂਡੈਂਟਾਂ ਦੀ PR ਨਹੀਂ ਹੁੰਦੀ ਸੀ ਉਹ ਆਪਣੇ ਵਰਕ ਪਰਮਿਟ ਨੂੰ ਐਕਸਟੈਂਡ ਕਰਵਾ ਲੈਂਦੇ ਸੀ। ਸੋ ਹੁਣ ਉੱਥੇ ਲੋ ਵੇਜ ਐਲਐਮਆਈ ਜਿਹੜਾ ਕਿ ਪ੍ਰੋਵਾਈਡ ਹੋਣਾ ਸ਼ੁਰੂ ਹੋ ਜਾਵੇਗਾ। ਇਸ ਤੋਂ ਇਲਾਵਾ ਕੈਨੇਡਾ ਦੇ ਮੈਨੀਟੋਬਾ, ਅਲਬਰਟਾ ਸੂਬੇ ਦੇ ਵਿੱਚ ਵੀ ਹੁਣ ਇਸ ਤਰ੍ਹਾਂ ਦਾ LMI work permit ਜਿਹੜਾ ਕਿ ਇੱਕ ਵਾਰ ਫਿਰ ਤੋਂ ਓਪਨ ਹੋ ਜਾਵੇਗਾ, ਕਿਉਂਕਿ ਹੌਲੀ ਹੌਲੀ ਕੈਨੇਡਾ ਦੇ ਵਿੱਚ ਹੁਣ ਜਿਹੜੀ ਬੇਰੁਜ਼ਗਾਰੀ ਦਰ ਸੀ ਉਹ ਘਟਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਪਿਛਲੇ 1.5 ਤੋਂ 2 ਸਾਲਾਂ ਦੇ ਦੌਰਾਨ ਕਾਫੀ ਘੱਟ ਲੋਕਾਂ ਨੂੰ ਕੈਨੇਡਾ ਦੇ ਵਿੱਚ ਸੱਦਿਆ ਗਿਆ ਹੈ, ਚਾਹੇ ਉਹ ਸਟੂਡੈਂਟ ਵੀਜ਼ਾ ਹੋਵੇ, ਚਾਹੇ ਉਹ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਹੋਵੇ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਜਿਨ੍ਹਾਂ ਲੋਕਾਂ ਦੇ ਦੁਆਰਾ ਹੁਣ ਰਿਫਿਊਜੀ ਕੇਸ ਅਪਲਾਈ ਕੀਤੇ ਜਾ ਰਹੇ ਹਨ। ਸੋ ਵੱਡੀ ਗਿਣਤੀ ਦੇ ਵਿੱਚ ਕੈਨੇਡਾ ਦੇ ਵਿੱਚ ਰਿਫਿਊਜੀ ਕੇਸ ਵੀ ਪੰਜਾਬੀ ਭਾਰਤੀਆਂ ਦੇ ਦੁਆਰਾ ਅਪਲਾਈ ਕੀਤੇ ਜਾ ਰਹੇ ਹਨ। ਸੋ ਇਸੇ ਦੇ ਮੱਦੇਨਜ਼ਰ ਬਹੁਤ ਸਾਰੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਦੌਰਾਨ 20 ਲੱਖ ਲੋਕਾਂ ਨੂੰ ਡਿਪੋਰਟ ਕਰ ਦਿੱਤਾ ਜਾਵੇਗਾ। ਪਰ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਵਿੱਚੋਂ ਇੰਨੀ ਵੱਡੀ ਗਿਣਤੀ ਦੇ ਵਿੱਚ ਇੱਕਦਮ ਸਾਰੇ ਲੋਕਾਂ ਨੂੰ ਡਿਪੋਰਟ ਕਰਨਾ ਕਾਫੀ ਜ਼ਿਆਦਾ ਮੁਸ਼ਕਲ ਹੋਵੇਗਾ, ਇਸ ਦੇ ਉੱਤੇ ਵੱਡਾ ਖਰਚਾ ਆਵੇਗਾ। ਸੋ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੂੰ ਆਉਣ ਵਾਲੇ ਸਮੇਂ ਦੇ ਦੌਰਾਨ ਇਹਨਾਂ ਨੂੰ ਪੱਕੇ ਕਰਨ ਦੇ ਲਈ ਕੋਈ ਨਾ ਕੋਈ ਜਿਹੜੇ ਉਹ ਪ੍ਰੋਗਰਾਮ ਓਪਨ ਕਰਨੇ ਹੀ ਪੈਣਗੇ। ਦੂਜੇ ਪਾਸੇ ਜਿਹੜੇ ਯੂਕਰੇਨ ਤੋਂ ਰਿਫਿਊਜੀ ਕੈਨੇਡਾ ਦੇ ਵਿੱਚ ਆਏ ਸਨ, ਸੋ ਉਹਨਾਂ ਦੇ ਵਰਕ ਪਰਮਿਟ ਹੁਣ ਸਾਲ 2027 ਦੀ ਮਾਰਚ ਮਹੀਨੇ ਤੱਕ ਐਕਸਟੈਂਡ ਕਰ ਦਿੱਤੇ ਗਏ ਹਨ, ਤਾਂ ਜੋ ਕਿ ਉਹ ਕੈਨੇਡਾ ਦੇ ਵਿੱਚ ਰਹਿ ਕੇ ਤੇ ਆਪਣੀ PR ਜਿਹੜੀ ਆ ਉਹ ਹਾਸਲ ਕਰ ਸਕਣ। ਸੋ ਲਗਾਤਾਰ ਕੈਨੇਡਾ ਦੇ ਵਿੱਚ ਹੁਣ ਇਹ ਵੱਡੇ ਬਦਲਾਅ ਦੇਖਣ ਨੂੰ ਮਿਲ ਰਹੇ ਹਨ। ਇਸ ਤੋਂ ਬਾਅਦ ਅਗਲੀ ਅਪਡੇਟ ਦੀ ਗੱਲ ਕਰੀਏ ਤੇ ਕੈਨੇਡਾ ਦੇ ਵਿੱਚ ਹੁਣ ਫੀਫਾ ਵਰਲਡ ਕੱਪ ਹੋਣ ਦੇ ਕਾਰਨ ਇਸ ਸਾਲ ਟੂਰਿਸਟ ਅਤੇ ਵਿਜ਼ਟਰ ਵੀਜ਼ੇ ਵੀ ਜ਼ਿਆਦਾ ਗਿਣਤੀ ਦੇ ਵਿੱਚ ਜਾਰੀ ਕੀਤੇ ਜਾਣਗੇ, ਜਿਹੜੇ ਕਿ ਤੁਸੀਂ ਹੁਣ ਤੋਂ ਹੀ ਅਪਲਾਈ ਕਰਕੇ ਤੇ ਕੈਨੇਡਾ ਦੇ ਵਿੱਚ ਜਾ ਕੇ ਆਪਣੇ ਫੀਫਾ ਵਰਲਡ ਕੱਪ ਦੇਖਣ ਦਾ ਸੁਪਨਾ ਪੂਰਾ ਕਰ ਸਕਦੇ ਹੋ। ਸੋ ਇਸ ਦੇ ਲਈ ਤੁਹਾਨੂੰ ਦੱਸ ਦਈਏ ਕਿ ਪ੍ਰੋਫਾਈਲ ਤੁਸੀਂ ਜ਼ਰੂਰ ਚੰਗੀ ਰੱਖਣੀ ਹੈ, ਕਿਸੇ ਵੀ ਠੱਗ ਏਜੰਟ ਦੇ ਜਿਹੜਾ ਕਿ ਉਹ ਗੱਲਾਂ ਦੇ ਵਿੱਚ ਨਹੀਂ ਆਉਣਾ ਹੈ, ਕਿਉਂਕਿ ਠੱਗ ਏਜੰਟਾਂ ਦੇ ਦੁਆਰਾ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਹੁਣ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਫੀਫਾ ਵਰਲਡ ਕੱਪ ਦੇ ਉੱਤੇ 100% ਵੀਜ਼ਾ ਜਾਰੀ ਕੀਤਾ ਜਾਵੇਗਾ। ਪਰ ਤੁਹਾਨੂੰ ਦੱਸ ਦਈਏ ਕਿ 100% ਵੀਜ਼ਾ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਨਾ ਤੇ ਪਹਿਲਾਂ ਜਾਰੀ ਕੀਤਾ ਗਿਆ ਹੈ ਤੇ ਨਾ ਹੀ ਹੁਣ ਜਾਰੀ ਕੀਤਾ ਜਾਵੇਗਾ। ਸੋ ਕਾਫੀ ਜ਼ਿਆਦਾ ਸਖਤਾਈ ਹੈ, ਪਰ ਫੀਫਾ ਵਰਲਡ ਕੱਪ ਦੇ ਨਾਂ ਦੇ ਉੱਤੇ ਜੇਕਰ ਤੁਹਾਡੀ ਫਾਈਲ ਸਟਰੋਂਗ ਹੈ, ਤੁਹਾਡੇ ਕੋਲ ਵਧੀਆ ਸਪਾਂਸਰਸ਼ਿਪ ਆ, ਤੇ ਤੁਸੀਂ ਆਸਾਨੀ ਦੇ ਨਾਲ ਵੀਜ਼ਾ ਲੈ ਵੀ ਸਕਦੇ ਹੋ। ਸੋ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕੁੱਲ ਮਿਲਾ ਕੇ ਹੁਣ ਸਾਲ 2026 ਦੇ ਦੌਰਾਨ PR ਦੇ ਅੰਕੜਿਆਂ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ। PNP ਡਰਾਅ ਜਿਹੜੇ ਕੱਢੇ ਜਾਣੇ ਆ, ਉਸ ਦੇ ਵਿੱਚ ਵੀ ਉਸ ਨੂੰ 50,000 ਤੋਂ ਵਧਾ ਕੇ ਹੁਣ ਜਿਹੜਾ ਕਿ 91-92 ਹਜ਼ਾਰ ਤੱਕ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਹੋਰ ਵੀ ਕੋਟੇ ਕਈ PR ਦੇ ਜਿਹੜੇ ਆ ਓਪਨ ਕੀਤੇ ਜਾਣਗੇ।